ਫਲਗੁਣ ਅਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾਂ ਨਾਹੀ ਜਾਈ। ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਈ। ਮਿਲ ਸਹੀਆ ਮੰਗਲ ਗਾਵਹੀ, ਗੀਤ ਗੋਵਿੰਦ ਅਲਾਈ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਈ। ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀਅਨ ਜਾਈ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੈ ਧਾਈ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਈ। ਫਲਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਈ। ਫਲਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਈ। ਸਮੂਹ ਸੰਗਤਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਮੁਖੋ, ਆਪ ਜੀ ਨੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜੋ ਪਾਵਨ ਕਿਰਪਾ ਕੀਤੀ, ਬਾਰਾਂਮਾਂਹ ਬਾਣੀ ਦੇ ਅਧੀਨ ਫਲਗੁਨ ਮਹੀਨੇ ਦੇ ਪ੍ਰਥਾਏ ਜੋ ਬਚਨ ਕਹੇ, ਆਪ ਨੇ ਸਰਵਨ ਕੀਤਾ ਹੈ ਇਹ ਪਾਵਨ ਪਦਾ। ਆਓ ਜਿਤਨਾ ਸਮਾਂ ਹੈ ਆਪਾਂ ਇਹਨੂੰ ਸਮਝਣ ਦਾ ਯਤਨ ਕਰਦੇ ਹਾਂ। ਮਹੀਨੇ ਦਾ ਨਾਮ ਫਲਗੁਣ ਨਹੀਂ, ਮਹੀਨੇ ਦਾ ਨਾਮ ਫੱਗਣ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਅੰਦਰ ਬਹੁਤ ਸਾਰੇ ਐਸੇ ਮਹੀਨੇ ਨੇ ਜਿਨ੍ਹਾਂ ਦਾ ਨਾਮ ਸਤਿਗੁਰੂ ਪਾਤਸ਼ਾਹ ਨੇ ਥੋੜ੍ਹੇ ਬਦਲਾਵ ਦੇ ਨਾਲ ਉਚਾਰਨ ਕੀਤਾ ਹੈ। ਫੱਗਣ ਦਾ ਮਹੀਨਾ ਜਿਹੜੇ ਦੇਸੀ ਮਹੀਨੇ ਨੇ ਉਹਨਾਂ ਦੇ ਵਿੱਚੋਂ ਸਭ ਤੋਂ ਅਖੀਰਲਾ ਤੇ ਬਾਰ੍ਹਵਾਂ ਮਹੀਨਾ ਹੈ।
ਔਰ ਸਤਿਗੁਰੂ ਪਾਤਸ਼ਾਹ ਨੇ ਜੋ ਸਿੱਖ ਨੂੰ ਮੰਜ਼ਿਲ ਦਿੱਤੀ ਹੈ, ਉਹ ਦਿੱਤੀ ਹੈ ਆਨੰਦ ਦੀ ਪ੍ਰਾਪਤੀ। ਫਲਗੁਣ ਆਨੰਦ ਉਪਾਰਜਨਾ। ਉਪਾਰਜਨਾ ਦਾ ਅਰਥ ਹੁੰਦਾ ਉਪਜ ਜਾਣਾ, ਪੈਦਾ ਹੋ ਜਾਣਾ। ਫੱਗਣ ਦੇ ਮਹੀਨੇ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਆਨੰਦ ਉਪਜਿਆ ਹੈ, ਆਨੰਦ ਪੈਦਾ ਹੋਇਆ ਹੈ। ਹਰ ਸੱਜਣ ਪ੍ਰਗਟੇ ਆਏ। ਤੇ ਉਹ ਆਨੰਦ ਪੈਦਾ ਕਿਵੇਂ ਹੋਇਆ? ਕਹਿਣ ਲੱਗੇ ਹਰੀ ਸੱਜਣ ਪਰਮਾਤਮਾ ਮੇਰੇ ਹਿਰਦੇ ਦੇ ਵਿੱਚ ਪ੍ਰਗਟ ਹੋ ਗਏ ਹਨ। ਦੋ ਚੀਜ਼ਾਂ ਨੇ ਗੁਰਮੁਖ, ਨੁਕਤਾ ਬੜੇ ਧਿਆਨ ਨਾਲ ਸਮਝੋ। ਪਹਿਲਾਂ ਕਿਹਾ ਆਨੰਦ ਪੈਦਾ ਹੋਇਆ, ਦੂਸਰਾ ਸ਼ਬਦ ਕਿਹਾ ਹਰੀ ਸੱਜਣ ਹਿਰਦੇ 'ਚ ਪ੍ਰਗਟ ਹੋ ਗਿਆ। ਦੋਨੇ ਗੱਲਾਂ ਆਪਸ ਵਿੱਚ ਇੱਕੋ ਨੇ। ਜਿੱਥੇ ਹਰੀ ਸੱਜਣ ਪ੍ਰਗਟ ਹੋਵੇਗਾ ਉੱਥੇ ਆਨੰਦ ਹੋਵੇਗਾ, ਜਿੱਥੇ ਆਨੰਦ ਹੋਵੇਗਾ ਉੱਥੇ ਹਰੀ ਸੱਜਣ ਪ੍ਰਗਟ ਹੋਵੇਗਾ ਤੇ ਆਨੰਦ ਤਾਂ ਹੋਵੇਗਾ। ਜਦੋਂ ਅਸੀਂ ਆਨੰਦ ਦੀ ਗੱਲ ਕਰਦੇ ਹਾਂ, ਆਮ ਤੌਰ ਉੱਪਰ ਬੰਦਾ ਗੁਰਮੁਖੋ ਚਾਰ ਵਧੀਆ ਪਦਾਰਥ ਭੋਜਨ ਖਾ ਲਵੇ ਨਾ ਚੰਗੇ ਚੰਗੇ, ਅਸੀਂ ਕਹਿੰਦੇ ਅੱਜ ਬੜਾ ਆਨੰਦ ਆਇਆ। ਕੋਈ ਵਪਾਰੀ ਦੁਕਾਨ ਉੱਤੇ ਬੈਠਾ, ਉਹਨੂੰ ਚਾਰ ਰੁਪਈਏ ਦਿਨ ਦੇ ਵੱਧ ਬਣ ਜਾਣ, ਉਹ ਕਹਿੰਦਾ ਦੁਕਾਨ ਉੱਤੇ ਬੈਠ ਕੇ ਹੀ ਆਨੰਦ ਆ ਗਿਆ, ਅੱਜ ਚਾਰ ਟਕੇ ਵੱਧ ਬਣ ਗਏ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਜਦੋਂ ਆਨੰਦ ਦੀ ਗੱਲ ਕਰਦੇ ਨੇ, ਵੇਖੋ ਇੱਕ ਹੈ ਦੁੱਖ ਤੇ ਦੁੱਖ ਸੁੱਖ ਹੈ, ਸੁੱਖ ਦੇ ਨਾਲ ਦੁੱਖ ਖੜਾ ਹੈ। ਦਿਨ ਹੈ ਤੇ ਦਿਨ ਦੇ ਨਾਲ ਰਾਤ ਪੈਦਾ ਕੀਤੀ ਹੈ, ਚਾਨਣ ਹੈ ਤੇ ਹਨੇਰਾ ਬਰਾਬਰ ਖੜਾ ਹੈ, ਸੱਚ ਹੈ ਤੇ ਝੂਠ ਹੈ, ਜੇ ਨਿਰੰਕਾਰ ਹੈ ਤੇ ਉਹਦੇ ਨਾਲ ਸੰਸਾਰ ਹੈ। ਦੋਨੇ ਗੱਲਾਂ ਬਰਾਬਰ ਨੇ। ਪਰ ਜਦੋਂ ਗੱਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਆਨੰਦ ਦੀ ਕੀਤੀ, ਪਾਤਸ਼ਾਹ ਕਹਿੰਦੇ ਆਨੰਦ ਦੇ ਵਿੱਚ ਕੁਛ ਵੀ ਬਰਾਬਰ ਨਹੀਂ। ਆਨੰਦ ਸੁੱਖ ਦੇ ਵਿੱਚ ਵੀ ਆਨੰਦ ਹੈ, ਉਹ ਦੁੱਖ ਵਿੱਚ ਵੀ ਆਨੰਦ ਹੈ। ਆਨੰਦ ਗੁਰਮੁਖੋ ਉਹ ਅਵਸਥਾ ਹੈ ਜਿੱਥੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਇਹ ਆਨੰਦ ਦੀ ਅਵਸਥਾ ਹੈ। ਅਸੀਂ ਗੁਰੂ ਅਮਰਦਾਸ ਸਾਹਿਬ ਦੇ ਬਚਨ ਪੜ੍ਹਦੇ ਹਾਂ, ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ। ਭਾਵੇਂ ਹਰ ਇੱਕ ਬੰਦਾ ਦਾਅਵਾ ਕਰਦਾ ਮੈਂ ਇੱਥੋਂ ਆਨੰਦ ਮਾਣਿਆ, ਮੈਂ ਇੱਥੋਂ ਆਨੰਦ ਮਾਣਿਆ, ਪਰ ਗੁਰੂ ਅਮਰਦਾਸ ਸਾਹਿਬ ਕਹਿੰਦੇ ਆਨੰਦ ਹੁੰਦਾ ਕੀ ਹੈ, ਇਹ ਕੇਵਲ ਉਹ ਜਾਣਦੇ ਨੇ ਜਿਹੜੇ ਗੁਰੂ ਦੇ ਚਰਨਾਂ ਵਿੱਚ ਬੈਠਦੇ ਨੇ। ਅਸੀਂ ਗੁਰਮੁਖੋ ਆਨੰਦ ਸਾਹਿਬ ਦੀ ਅਖੀਰਲੀ ਪੌੜੀ ਪੜ੍ਹਦੇ ਹਾਂ, ਆਨੰਦ ਸੁਣੋ ਵਡਭਾਗੀਓ। ਕੀ ਹੈ ਆਨੰਦ ਜਿਹੜਾ ਪ੍ਰਗਟ ਹੋਇਆ ਫਲਗਣ ਦੇ ਮਹੀਨੇ?
ਆਨੰਦ ਸੁਨੋ ਵਡਭਾਗਿਓ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ। ਜਿੱਥੇ ਸਾਰੇ ਦੁੱਖ ਉਤਰ ਜਾਣ, ਨਾਸ਼ ਹੋ ਜਾਣ। ਇਸ ਲਈ ਸਤਿਗੁਰੂ ਪਾਤਸ਼ਾਹ ਨੇ ਕਿਹਾ ਫਲਗੁਣ ਆਨੰਦ ਉਪਾਰਜਣਾ। ਦੇਖੋ ਜਿੱਥੋਂ ਸ਼ੁਰੂਆਤ ਹੋਈ ਨਾ ਚੇਤ ਦੇ ਮਹੀਨਾ, ਪਹਿਲਾ ਮਹੀਨਾ ਚੇਤ ਹੈ ਤੇ ਗੁਰਮੁਖੋ ਅਖੀਰਲਾ ਮਹੀਨਾ ਫੱਗਣ ਹੈ। ਜਿੱਥੋਂ ਚੇਤ ਦੇ ਵਿੱਚ ਆਰੰਭਤਾ ਕਿੱਥੋਂ ਹੋਈ ਸੀ? ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਆਰੰਭਤਾ ਵਿਛੋੜੇ ਤੋਂ ਹੋਈ ਹੈ। ਜਿਹੜੀ ਬਾਰਾਂਮਾਂਹ ਦੀ ਬਾਣੀ ਦੀ ਪਹਿਲੀ ਪੰਕਤੀ ਕੀ ਹੈ? ਕਿਰਤ ਕਰਮ ਕੇ ਵਿਛੜੇ। ਇਹ ਪਰਮਾਤਮਾ ਆਪਣੇ ਕਰਮ ਕਰਕੇ, ਆਪਣੀ ਕਿਰਤ ਕਰਕੇ ਤੇਰੇ ਤੋਂ ਵਿਛੜੇ ਹਾਂ। ਤੇ ਬਾਰਾਂ ਮਹੀਨਿਆਂ ਦਾ ਸਫ਼ਰ ਹੈ ਗੁਰਮੁਖੋ, ਚੇਤ ਤੋਂ ਵਿਛੋੜੇ ਦੀ ਆਰੰਭਤਾ ਹੁੰਦੀ ਹੈ। ਗੁਰੂ ਪਾਤਸ਼ਾਹ ਨੇ ਕਿਹਾ ਵਿਛੋੜੇ ਦਾ ਖਾਤਮਾ ਤਾਂ ਹੋਵੇਗਾ, ਚੇਤਾ ਰੱਖੀਂ, ਜੇ ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਉੱਥੇ ਆਨੰਦ ਘਣਾ ਕਿਹਾ ਸੀ। ਜੇ ਤੂੰ ਚੇਤ ਦੇ ਮਹੀਨੇ ਤੋਂ ਗੋਬਿੰਦ ਦੀ ਆਰਾਧਨਾ ਸ਼ੁਰੂ ਕਰੇਗਾ ਤੇ ਤੈਨੂੰ ਆਨੰਦ ਦੀ ਪ੍ਰਾਪਤੀ ਹੋਵੇਗੀ। ਉੱਥੇ ਕਿਹਾ ਚੇਤਨਾ ਆਰੰਭ ਕਰ ਆਨੰਦ ਮਿਲੇਗਾ। ਤੇ ਫੱਗਣ ਦੇ ਮਹੀਨੇ ਕਹਿੰਦੇ ਨੇ, ਕਹਿਣ ਲੱਗੇ ਫੱਗਣ ਦਾ ਮਹੀਨਾ ਬਾਰ੍ਹਵਾਂ ਆਇਆ ਤੇ ਆਨੰਦ ਪੈਦਾ ਹੋ ਗਿਆ, ਸਫਲ ਹੋ ਗਈ ਨਾ ਯਾਤਰਾ। ਫਲਗੁਣ ਆਨੰਦ ਉਪਾਰਜਨਾ, ਇਹ ਗੁਰਮੁਖੋ ਕੇਵਲ ਬਾਹਰ ਦੀ ਗੱਲ ਨਹੀਂ। ਬਾਹਰ ਤਾਂ ਹੋ ਸਕਦਾ ਆਪਾਂ ਜੇ ਮੱਘਰ ਦੇ ਉੱਤੇ ਪੋਹ ਤੇ ਖੜੇ ਹੋਈਏ। ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ ਜੇ, ਜਿਹੜੇ ਬੰਦੇ ਦੇ ਅੰਦਰ ਜ਼ਿੰਦਗੀ ਭਰ ਭਰਮ ਨਹੀਂ ਗੁਰਮੁਖੋ ਮਿਟਿਆ, ਚੇਤਾ ਰੱਖੋ ਭਾਦੋਂ ਦੇ ਅਰਥ ਭਰਮ ਬਣਦਾ, ਉਹਦੇ ਅੰਦਰ ਜ਼ਿੰਦਗੀ ਭਰ ਭਾਦੋਂ ਹੀ ਹੈ। ਭਾਦੋਏ ਭਰਮ ਭੁਲਾਣੀਆਂ ਦੂਜਾ ਲੱਗਾ ਹੇਤ। ਗੁਰਮੁਖੋ ਜਿਹਦੇ ਅੰਦਰ ਚੇਤਾ ਰੱਖੋ ਜੇ ਚੌਵੀ ਘੰਟੇ ਵਿਕਾਰਾਂ ਦੀ ਅੱਗ ਬਲਦੀ ਹੈ, ਸੱਚੀ ਗੱਲ ਏ ਉਹਦਾ ਕਦੇ ਪੋਹ ਮਾਘ ਨਹੀਂ ਉਹਦੇ ਆਉਂਦਾ। ਜਿਹੜਾ ਬੰਦਾ ਚੌਵੀ ਬਾਰਾਂ ਮਹੀਨੇ ਚੌਵੀ ਦਿਨ ਅੰਦਰ ਵਿਕਾਰਾਂ ਦੀ ਤਪਸ਼ ਵਿੱਚ ਤਪਦਾ ਪਿਆ ਹੈ, ਸੱਚੀ ਗੱਲ ਏ ਉਹਦੇ ਤਾਂ ਬਾਰਾਂ ਮਹੀਨੇ ਚੌਵੀ ਦਿਨ ਹਾੜ ਹੀ ਚੱਲਦਾ ਹੈ, ਉਹ ਤਾਂ ਹਾੜ ਜ਼ਿੰਦਗੀ ਜੀ ਰਿਹਾ ਜੀ। ਸਤਿਗੁਰੂ ਪਾਤਸ਼ਾਹ ਕਹਿੰਦੇ ਮੌਸਮ ਤਾਂ ਆਪਣੇ ਆਪ ਬਦਲ ਗਏ, ਮਹੀਨੇ ਆਪਣੇ ਆਪ ਬਦਲ ਗਏ, ਪਰ ਚੇਤਾ ਰੱਖੀਂ ਤੇਰੇ ਮਨ ਨੇ ਆਪਣੇ ਆਪ ਨਹੀਂ ਜੇ ਬਦਲਣਾ। ਇਸ ਨੂੰ ਬਦਲਣ ਦੇ ਲਈ ਗੁਰੂ ਦੀ ਲੋੜ ਪਵੇਗੀ। ਗੁਰੂ ਕੋਲ ਜਾ ਕੇ ਜਪੇਗਾ ਤੇ ਜੀਵਨ ਦਾ ਜਿਹੜਾ ਸੁਭਾਅ ਹੈ ਉਹ ਬਦਲੇਗਾ। ਇਹਦੇ ਲਈ ਮਿਹਨਤ ਕਰਨੀ ਪੈਂਦੀ ਹੈ ਜੀ। ਆ ਆ ਹੁਣ ਆ ਫੱਗਣ ਆ ਗਿਆ, ਇਹ ਤੋਂ ਬਾਅਦ ਅਗਲਾ ਮਹੀਨਾ ਸ਼ੁਰੂ ਹੋ ਜਾਣਾ, ਉਸ ਤੋਂ ਅਗਲਾ ਸ਼ੁਰੂ ਹੋ ਜਾਣਾ। ਇਹ ਤਾਂ ਬਦਲੇ ਹੀ ਜਾਣੇ ਨੇ ਆਪਣੇ ਆਪ, ਮੌਸਮ ਆਪਣੇ ਬਦਲੀ ਜਾਣੇ ਨੇ। ਪਰ ਗੁਰਮੁਖੋ ਜ਼ਿੰਦਗੀ ਆਪਣੇ ਆਪ ਨਹੀਂ, ਇਹ ਗੁਰੂ ਦੀ ਕਿਰਪਾ ਨਾਲ ਬਦਲਦੀ ਹੈ। ਆਦਤਾਂ ਆਪਣੇ ਆਪ ਨਹੀਂ ਬਦਲਦੀਆਂ। ਪਾਤਸ਼ਾਹ ਕਹਿੰਦੇ ਫਲ ਗੁਣ ਆਨੰਦ ਉਪਾਰਜਣਾ। ਫੱਗਣ ਦਾ ਮਹੀਨਾ ਆਇਆ, ਅਖੀਰਲਾ ਮਹੀਨਾ ਸੀ, ਮੈਨੂੰ ਮੰਜ਼ਿਲ ਮਿਲ ਗਈ, ਮੇਰੀ ਜ਼ਿੰਦਗੀ ਵਿੱਚ ਆਨੰਦ ਦੀ ਪ੍ਰਾਪਤੀ ਹੋ ਗਈ ਹੈ। ਹਰ ਸੱਜਣ ਪ੍ਰਗਟੇ ਆਏ, ਆਨੰਦ ਤਾਂ ਮਿਲਿਆ ਜੇ ਹਰੀ ਸੱਜਣ ਹਿਰਦੇ ਦੇ ਵਿੱਚ ਪ੍ਰਗਟ ਹੋਇਆ ਹੈ। ਸੰਤ ਸਹਾਈ RAM ਕੇ, ਇਹ ਆਨੰਦ ਦੀ ਪ੍ਰਾਪਤੀ ਦੇ ਲਈ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਰੱਬ ਦੇ ਪਿਆਰੇ ਸੰਤ ਜਨਾਂ ਨੇ ਮੇਰੀ ਸਹਾਇਤਾ ਕੀਤੀ। ਸੰਤ ਸਹਾਈ RAM ਕੇ, RAM ਦੇ ਸੰਤ ਜਨਾਂ ਨੇ ਮੇਰੀ ਸਹਾਇਤਾ ਕੀਤੀ। ਕਰ ਕਿਰਪਾ ਦੀਆ ਮਿਲਾਏ, ਸੰਤ ਜਨਾਂ ਦੀ ਕਿਰਪਾ ਹੋਈ, ਹਰੀ ਪਰਮੇਸ਼ਰ ਦੇ ਨਾਲ ਮੇਰਾ ਮਿਲਾਪ ਹੋਇਆ ਹੈ। ਸੇਜ ਸੁਹਾਵੀ ਸਰਬ ਸੁਖ, ਹਿਰਦੇ ਦੀ ਸੇਜ ਵੀ ਸੋਹਣੀ ਹੈ ਤੇ ਜ਼ਿੰਦਗੀ 'ਚ ਸਾਰੇ ਸੁੱਖ ਮਿਲ ਗਏ। ਇਹ ਆਨੰਦ ਹੈ ਨਾ ਜੀ। ਹਿਰਦੇ ਦੀ ਸੇਜ, ਸੇਜ ਦਾ ਕੀ ਅਰਥ ਹੈ? ਹਿਰਦੇ ਦੀ ਸੇਜ ਸੋਹਣੀ ਬਣ ਗਈ। ਸਰਬ ਸੁੱਖ, ਜ਼ਿੰਦਗੀ ਦੇ ਸਾਰੇ ਸੁੱਖ ਮਿਲ ਗਏ। ਹੁਣ ਦੁੱਖਾਂ ਨਹੀਂ ਜਾਏ, ਹੁਣ ਦੁੱਖ ਜ਼ਿੰਦਗੀ ਦੇ ਵਿੱਚੋਂ ਖਤਮ ਹੋ ਗਏ ਹਨ। ਇੱਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਪਾਤਸ਼ਾਹ ਕਹਿੰਦੇ ਨੇ ਜਿਹੜੀ ਵਡਭਾਗਣ ਦੀ, ਵੱਡੇ ਭਾਗਾਂ ਵਾਲੀ ਜੀਵ ਇਸਤਰੀ ਦੀ ਇੱਛਾ ਸੀ, ਉਹ ਇੱਛਾ ਕਾਹਦੀ ਸੀ ਜੀ? ਹਰੀ ਪਰਮੇਸ਼ਰ ਨਾਲ ਮਿਲਾਪ। ਵਰ ਪਾਇਆ ਹਰ ਰਾਏ, ਉਹਨਾਂ ਨੂੰ ਹਰੀ ਪਰਮੇਸ਼ਰ ਪਤੀ ਪ੍ਰਾਪਤ ਹੋ ਗਿਆ ਹੈ, ਵਡਭਾਗਣਾਂ ਦੀ ਇੱਛਾ ਪੂਰੀ ਹੋਈ ਹੈ। ਮਿਲ ਸਹੀਆ ਮੰਗਲ ਗਾਵਹੀ, ਸਹੀਆਂ ਦਾ ਅਰਥ ਹੈ ਸਖੀਆਂ ਸਹੇਲੀਆਂ, ਤੇ ਇੱਥੇ ਗੁਰਮੁਖੋ ਸਖੀਆਂ ਸਹੇਲੀਆਂ ਦਾ ਅਰਥ ਬਣੇਗਾ ਨਾਮ ਜਪਣ ਵਾਲੇ ਸਤਸੰਗੀ ਜਨ। ਜਿੱਥੇ ਦੁਨਿਆਵੀ ਗੀਤ ਗਾਏ ਜਾਂਦੇ ਨੇ ਉੱਥੇ ਦੁਨਿਆਵੀ ਸਖੀਆਂ ਸਹੇਲੀਆਂ ਹੁੰਦੀਆਂ ਨੇ, ਜਿੱਥੇ ਰੱਬ ਦੇ ਗੀਤ ਗਾਏ ਜਾਂਦੇ ਨੇ ਉੱਥੇ ਸੰਤ ਜਨ ਸਹੇਲੀਆਂ ਬਣਦੇ ਨੇ। ਮਿਲ ਸਹੀਆ, ਸਖੀਆਂ ਸਹੇਲੀਆਂ ਨਾਲ ਮਿਲ ਕੇ, ਭਾਵ ਕੀ ਬਣਿਆ? ਗੁਰਮੁਖਾਂ ਦੀ ਸੰਗਤ ਵਿੱਚ ਬੈਠ ਕੇ। ਮੰਗਲ ਗਾਵਹੀ, ਹੁਣ ਮੈਂ ਉਸ ਦੇ ਖੁਸ਼ੀ ਭਰੇ, ਮੰਗਲ ਦਾ ਅਰਥ ਹੁੰਦਾ ਖੁਸ਼ੀ ਭਰੇ ਗੀਤ ਗਾਉਂਦੀ ਹਾਂ। ਗੀਤ ਗੋਬਿੰਦ ਅਲਾਏ, ਗੋਬਿੰਦ ਦੇ ਗੀਤਾਂ ਨੂੰ ਗਾਇਆ ਹੈ। ਹਰ ਜਿਹਾ ਅਵਰ ਨ ਦਿਸਈ, ਹੁਣ ਸਮਝ ਪੈ ਗਈ ਹਰੀ ਪਰਮਾਤਮਾ ਤੋਂ ਬਿਨਾਂ ਦੂਜਾ ਦਿਖਦਾ ਨਹੀਂ। ਕੋਈ ਦੂਜਾ ਲਵੈ ਨਾ ਲਾਏ, ਲਵੈ ਨਾ ਲਾਏ ਦਾ ਅਰਥ ਹੁੰਦਾ ਬਰਾਬਰੀ ਕਰਨੀ। ਹੁਣ ਸਮਝ ਪੈ ਗਈ ਹੈ ਉਸ ਹਰੀ ਪਰਮੇਸ਼ਰ ਵਰਗਾ ਕੋਈ ਦੂਜਾ ਨਹੀਂ, ਉਹਦੇ ਬਰਾਬਰ ਕੋਈ ਦੂਜਾ ਪਰਮਾਤਮਾ ਨਹੀਂ ਪਹੁੰਚ ਸਕਦਾ। ਹਲਤ ਪਲਤ ਸਵਾਰਿਓਨ, ਹੁਣ ਮੇਰਾ ਲੋਕ ਤੇ ਪਰਲੋਕ, ਇਹ ਸਮਾਂ ਤੇ ਗੁਰਮੁਖੋ ਵੈਸੇ ਨਾ ਲੋਕ ਪਰਲੋਕ ਦੇ ਜਿਹੜੇ ਅਰਥ ਕੀਤੇ ਨੇ, ਉਹ ਕੀਤੇ ਨੇ ਆ ਜ਼ਿੰਦਗੀ ਤੇ ਮੌਤ ਤੋਂ ਬਾਅਦ ਅਗਲੀ ਜ਼ਿੰਦਗੀ। ਪਰ ਜਿਹੜੇ ਸਿਆਣੇ ਵਿਦਵਾਨ ਸੱਜਣ ਪੁਰਸ਼ ਨੇ, ਉਹ ਕਹਿੰਦੇ ਆ ਸਮਾਂ ਤੇ ਆਉਣ ਵਾਲਾ ਸਮਾਂ, ਲੋਕ ਤੇ ਪਰਲੋਕ। ਸਵਾਰਿਓਨ, ਉਸ ਵਾਹਿਗੁਰੂ ਪਰਮੇਸ਼ਰ ਦੇ ਮਿਲਾਪ ਨਾਲ ਸੋਹਣੇ ਬਣ ਗਏ। ਨਿਹਚਲ, ਨਾ ਚੱਲਣ ਵਾਲੀ, ਦਿੱਤੀ ਅਨ ਜਾਏ, ਹੁਣ ਮੈਨੂੰ ਉਹ ਥਾਂ ਮਿਲ ਗਈ ਹੈ। ਸੰਸਾਰ ਸਾਗਰ ਤੇ ਰਖਿਅਨ, ਇਸ ਸੰਸਾਰ ਸਾਗਰ ਵਿੱਚ ਜੋ ਡੁੱਬ ਰਹੇ ਨੇ, ਮੈਨੂੰ ਵਾਹਿਗੁਰੂ ਨੇ ਉਸ ਤੋਂ ਰੱਖ ਲਿਆ ਹੈ। ਬਹੁੜ ਨਾ ਜਨਮੈ ਤਾਏ, ਬਹੁੜ ਦਾ ਅਰਥ ਹੁੰਦਾ ਵਾਰ-ਵਾਰ, ਹੁਣ ਵਾਰ-ਵਾਰ ਜੰਮਣਾ ਤੇ ਮਰਨਾ ਖਤਮ ਹੋਇਆ ਹੈ। ਜਿਹਵਾ ਏਕ ਅਨੇਕ ਗੁਣ, ਹੇ ਪ੍ਰਭੂ ਜ਼ੁਬਾਨ ਇੱਕ ਹੈ, ਤੇਰੇ ਗੁਣ ਬਹੁਤੇ ਨੇ। ਤਰੇ ਨਾਨਕ ਚਰਨੀ ਪਾਹੇ, ਜਿਹੜੇ ਤੇਰੇ ਚਰਨਾਂ ਵਿੱਚ ਪੈ ਗਏ ਉਹ ਸੰਸਾਰ ਸਾਗਰ ਤੋਂ ਤਰ ਗਏ ਨੇ, ਪਾਰ ਹੋ ਗਏ ਹਨ। ਫਲਗੁਣ ਨਿਤ ਸਲਾਹੀਐ, ਭਾਈ ਫਲਗੁਣ ਦੇ ਮਹੀਨੇ ਦੇ ਵਿੱਚ ਉਸ ਪਰਮਾਤਮਾ ਦੀ ਸਿਫਤ ਸਲਾਹ ਸਦਾ ਕਰੀਏ, ਨਿਤ ਸਲਾਹੀਐ, ਉਹਦੀਆਂ ਸਿਫਤਾਂ ਉਹਦੇ ਗੁਣਾਂ ਨੂੰ ਨਿਤ ਗਾਈਏ। ਕਿਸ ਪਰਮਾਤਮਾ ਦੇ ਜੀ? ਜਿਸ ਨੂੰ ਤਿਲ ਨਾ ਤਮਾਏ, ਤਮਾਏ ਹੁੰਦਾ ਤਮਾ, ਲੋਭ। ਜਿਸ ਪਰਮਾਤਮਾ ਨੂੰ ਤਿਲ ਜਿੰਨਾ ਵੀ ਲੋਭ ਨਹੀਂ ਹੈ, ਹੇ ਭਾਈ ਉਸ ਪਰਮਾਤਮਾ ਦੇ ਗੁਣਾਂ ਨੂੰ ਫੱਗਣ ਦਾ ਮਹੀਨਾ ਆਇਆ, ਤੂੰ ਰੋਜ਼ਾਨਾ ਗਾਉਣਾ ਆਰੰਭ ਕਰ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਗੁਰਮੁਖੋ, ਫੱਗਣ ਦਾ ਮਹੀਨਾ ਇਹ ਪਰਮਾਤਮਾ ਦੇ ਗੁਣ ਗਾਉਂਦਿਆਂ, ਗੁਰੂ ਕੀ ਸੰਗਤ ਕਰਦਿਆਂ ਬਤੀਤ ਹੋਵੇ, ਇਹ ਅਸੀਂ ਸਤਿਗੁਰੂ ਪਾਤਸ਼ਾਹ ਚਰਨਾਂ 'ਚ ਅਰਦਾਸ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ।